ਕੁਇਜ਼ ਖਜ਼ਾਨਾ ਦੇ ਵਿੱਚ ਸਕੂਲਾਂ, ਕਾਲਜਾਂ ਅਤੇ ਹੋਰ ਮੁਕਾਬਲਿਆਂ ਦੇ ਵਿੱਚ, ਸੱਭਿਆਚਾਰਕ ਮੁਕਾਬਲਿਆਂ ਦੇ ਵਿੱਚ, ਅਲੱਗ-ਅਲੱਗ ਮੰਚਾਂ 'ਤੇ ਜਿਹੜੇ ਕੁਇਜ਼ ਮੁਕਾਬਲੇ ਹੁੰਦੇ ਨੇ, ਉਹਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਦਿੱਤੀ ਜਾਏਗੀ। ਅਤੇ ਇਹ ਇੱਕ ਤਰ੍ਹਾਂ ਦਾ ਅਭਿਆਸ ਹੈ। ਜਿੰਨਾ ਅਸੀਂ ਅਭਿਆਸ ਕਰ ਲਾਂਗੇ, ਉਨਾ ਹੀ ਸਾਡੀ ਜਾਣਕਾਰੀ ਵੱਧਦੀ ਜਾਏਗੀ। ਅਤੇ ਇਹ ਰਲਵੇਂ ਮਿਲਵੇਂ ਪ੍ਰਸ਼ਨ ਦਿੱਤੇ ਗਏ ਹਨ, ਕਿਉਂਕਿ ਇੱਕ ਤਰ੍ਹਾਂ ਦੇ ਪ੍ਰਸ਼ਨਾਂ ਦੇ ਵਿੱਚ ਸਾਨੂੰ ਭੁਲੇਖਾ ਨਹੀਂ ਪੈਂਦਾ। ਜਦੋਂ ਅਸੀਂ ਰਲਵੇਂ ਮਿਲਵੇਂ ਪ੍ਰਸ਼ਨਾਂ ਦਾ ਅਭਿਆਸ ਕਰਦੇ ਹਾਂ ਤਾਂ ਸਾਨੂੰ ਜਿਹੜਾ ਆਪਣਾ ਪਤਾ ਲੱਗ ਜਾਂਦਾ ਕਿ ਅਸੀਂ ਠੀਕ ਕਰ ਰਹੇ ਹਾਂ ਜਿਹੜੀ ਆਪ ਵਿਕਲਪ ਹੈ ਕਿ ਅਸੀਂ ਗਲਤ ਵਿਕਲਪ ਦੀ ਚੋਣ ਕਰ ਰਹੇ ਹਾਂ। ਇਹ ਜਿਹੜਾ ਅਭਿਆਸ, ਇਹਨੂੰ ਅਲੱਗ-ਅਲੱਗ ਲੜੀਆਂ ਦੇ ਵਿੱਚ ਜਿਹੜਾ ਦਿੱਤਾ ਜਾਏਗਾ। ਇਸ ਜਿਹੜੀ ਵੀਡੀਓ ਦੇ ਵਿੱਚ ਪਹਿਲੀ ਲੜੀ ਹੈ, ਇਹ ਪ੍ਰਸ਼ਨ ਸ਼ੁਰੂ ਕਰਦੇ ਹਾਂ। ਬਾਲ ਸਾਹਿਤ ਬਾਰੇ ਪ੍ਰਮੁੱਖ ਪੱਤਰਕਾ ਦਾ ਨਾਂ ਲਓ। ਪੰਖੜੀਆਂ। ਭਾਸ਼ਾ ਵਿਭਾਗ 'ਚੋਂ ਕਿਹੜਾ ਰਸਾਲਾ ਛਪਦਾ ਹੈ? ਹੁਣ ਇਹਦੇ ਵਿੱਚ ਪੰਜਾਬੀ ਦੁਨੀਆ ਨਹੀਂ ਹੈ, ਪਰ ਅਸੀਂ ਜੋ ਇਹਦੇ ਵਿੱਚ ਦਿੱਤੇ ਹੋਏ ਨੇ ਵਿਕਲਪ, ਉਹਨਾਂ ਵਿੱਚੋਂ ਚੁਣਨਾ। ਇਹ ਜਨ ਸਾਹਿਤ। ਪ੍ਰਾਇਮਰੀ ਸਿੱਖਿਆ ਰਸਾਲਾ ਕਿੱਥੋਂ ਛਪਦਾ ਹੈ? SAS ਨਗਰ, ਮੁਹਾਲੀ। ਅਜੀਤ ਅਖਬਾਰ ਕਿੱਥੋਂ ਛਪਦਾ? ਜਲੰਧਰ। ਪੰਜਾਬੀ ਦਾ ਹਾਸ ਰਸ ਲੇਖਕ ਕੌਣ ਸੀ? ਸੂਬਾ ਸਿੰਘ। ਬਲਵੰਤ ਗਾਰਗੀ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਪ੍ਰਾਪਤ ਹੋਇਆ? 1962। ਹੁਣ ਜਦੋਂ ਅਸੀਂ ਸਾਹਿਤ ਅਕਾਦਮੀ ਪੁਰਸਕਾਰ ਦਾ ਇੱਕ ਪ੍ਰਸ਼ਨ ਕਰ ਲਿਆ, ਤੇ ਇਹਦਾ ਮਤਲਬ ਹੈ ਸਾਨੂੰ ਹੋਰ ਸਾਲਾਂ ਦੇ ਅਤੇ ਹੋਰ ਲੇਖਕਾਂ ਦੇ ਵੀ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਕਦੋਂ ਪ੍ਰਾਪਤ ਹੋਏ ਨੇ ਅਤੇ ਕਿਹੜੀਆਂ ਕਿਹੜੀਆਂ ਰਚਨਾਵਾਂ 'ਤੇ ਹੋਏ ਨੇ, ਉਹਨਾਂ ਬਾਰੇ ਵੀ ਜਾਣਕਾਰੀ ਹੋਈ। ਇੱਕ ਪ੍ਰਸ਼ਨ ਦੇ ਨਾਲ, ਉਸ ਪ੍ਰਸ਼ਨ ਦੀ ਲੜੀ ਨਾਲ ਹੋਰ ਸੰਬੰਧਿਤ ਦੀ ਤਿਆਰੀ ਵੀ ਅਸੀਂ ਜਿਹੜੀ ਉਹ ਕਰਨੀ ਹੈ। ਗੁਰਦਿਆਲ ਸਿੰਘ ਕੀ ਲਿਖਦੇ ਹਨ? ਨਾਵਲ। ਪ੍ਰਿੰਸੀਪਲ ਤੇਜਾ ਸਿੰਘ ਦਾ ਸਾਹਿਤ ਖੇਤਰ ਕੀ ਸੀ? ਵਾਰਤਕ। ਸੁਖਪਾਲ ਵੀਰ ਹਸਰਤ ਕੀ ਸਨ? ਕਵੀ। ਸੁਜਾਨ ਸਿੰਘ ਕੌਣ ਸਨ? ਕਹਾਣੀਕਾਰ। ਈਸ਼ਵਰ ਚੰਦਰ ਨੰਦਾ ਨਾਟਕਕਾਰ ਹੋਏ ਨੇ। ਭਾਈ ਵੀਰ ਸਿੰਘ ਜੀ ਪ੍ਰਮੁੱਖ ਤੌਰ 'ਤੇ ਕਵੀ ਦੇ ਤੌਰ 'ਤੇ ਜਾਣੇ ਜਾਂਦੇ ਨੇ, ਕਿਉਂਕਿ ਅਸੀਂ ਜਿਹੜੀਆਂ ਆਪਸ਼ਨ ਦਿੱਤੀਆਂ ਉਹਨਾਂ ਦੇ ਵਿੱਚੋਂ ਹੀ ਟਿਕ ਕਰਨਾ। ਨਾਨਕ ਸਿੰਘ ਹੇਠ ਲਿਖਿਆਂ ਵਿੱਚੋਂ ਕੀ ਸੀ? ਨਾਵਲਕਾਰ। ਸੁਨਹਿਰੀ ਜਿਲਦ ਦਾ ਕਹਾਣੀਕਾਰ ਨਾਨਕ ਸਿੰਘ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ ਦੀ। ਮੇਰਾ ਪਿੰਡ ਪੁਸਤਕ ਦੇ ਲੇਖਕ ਦਾ ਨਾਮ ਗੁਰਦਿੱਤ ਸਿੰਘ। ਦੀਵਾਨ ਸਿੰਘ ਕਾਲੇ ਪਾਣੀ ਨੇ ਅੰਡੇਮਾਨ ਨਿਕੋਬਾਰ ਸਜ਼ਾ ਕੱਟੀ ਹੈ। ਲੋਕ ਸਾਹਿਤ ਨਾਲ ਸੰਬੰਧਿਤ ਸਾਹਿਤਕਾਰ ਦਾ ਨਾਮ ਦਵਿੰਦਰ ਸਦਿਆਰਥੀ। ਮੋਗਾ ਇਕਾਂਗੀ ਦਾ ਲੇਖਕ ਕੌਣ ਹੈ? ਬਲਵੰਤ ਗਾਰਗੀ।
ਹੁਣ ਬਲਵੰਤ ਗਾਰਗੀ ਦੇ ਹੋਰ ਸਾਨੂੰ ਨਾਟਕਾਂ ਦਾ ਵੀ ਪਤਾ, ਇਕਾਂਗੀਆਂ ਦਾ ਪਤਾ ਹੋਣਾ ਚਾਹੀਦਾ। ਰੱਬ ਨੂੰ ਨਾ ਮਾਰ ਕਿਸ ਦੀ ਕਵਿਤਾ ਹੈ? ਨੰਦ ਲਾਲ ਨੂਰਪੁਰੀ। ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਜੀਵਨੀ ਕਿਸ ਨੇ ਲਿਖੀ? ਪ੍ਰੇਮ ਸਿੰਘ ਪ੍ਰੇਮ। ਹੁਣ ਸਾਰੀਆਂ ਜੀਵਨੀਆਂ, ਸਵੈ ਜੀਵਨੀਆਂ ਦੇ ਲੇਖਕ ਉਹ ਯਾਦ ਕਰਨ ਦੇ ਯਤਨ ਕਰਨੇ ਆ। ਸ਼ਿਵ ਕੁਮਾਰ ਬਟਾਲਵੀ ਦੀ ਪ੍ਰਸਿੱਧ ਕਵਿਤਾ ਦਾ ਨਾਮ ਲਓ। ਬਿਰਹੋਂ ਦੀ ਰੜਕ। ਨਲਕਾ ਗਿੜਦਾ ਹੈ ਕਿਸ ਦੀ ਕਹਾਣੀ ਹੈ? ਰਘਬੀਰ ਢੰਡ। ਧਨੀ ਰਾਮ ਚਾਤ੍ਰਿਕ ਦੀ ਪ੍ਰਸਿੱਧ ਕਵਿਤਾ ਸਾਉਣ ਹੈ। ਦੁਨੀਆ ਸੁੱਖ ਦੀ ਨਗਰੀ ਨਹੀਂ ਕਿਸ ਦਾ ਲੇਖ ਹੈ? ਗੁਰਬਖਸ਼ ਸਿੰਘ ਦਾ। ਐਸ ਐਸ ਚਰਨ ਸਿੰਘ ਸ਼ਹੀਦ ਦੀ ਕਹਾਣੀ ਦਾ ਨਾਮ ਹੈ ਥਾਣੇਦਾਰੀ। ਗਰੀਬ ਨਿਵਾਜ਼ ਡਾਕਟਰ ਹਰਚਰਨ ਸਿੰਘ ਦੀ ਰਚਨਾ ਹੈ। ਇੱਕ ਫੇਰੀ ਸੁਜਾਨ ਸਿੰਘ। ਪੰਜਾਬੀ ਦਾ ਗੀਤਕਾਰ ਨੰਦ ਲਾਲ ਨੂਰਪੁਰੀ। ਐਸ ਐਸ ਚਰਨ ਸਿੰਘ ਸ਼ਹੀਦ ਦੀ ਕਵਿਤਾ ਦਾ ਨਾਮ ਪਹਿਲਾ ਸਬਕ। ਸੁਜਾਨ ਸਿੰਘ ਦੀ ਕਹਾਣੀ ਖੂਨ ਕਿਰਤ ਦਾ ਸਤਿਕਾਰ ਡਾਕਟਰ ਹਰਚਰਨ ਸਿੰਘ ਦਾ ਇਕਾਂਗੀ ਹੈ। ਸਾਵੇ ਪੱਤਰ ਪ੍ਰੋਫੈਸਰ ਮੋਹਨ ਸਿੰਘ। ਸ਼ਿਵ ਕੁਮਾਰ ਦੀ ਮੁੱਖ ਰਚਨਾ ਲੂਣਾ। ਅਭੁੱਲ ਯਾਦਾਂ ਕਿਸ ਦੀ ਆਪ ਬੀਤੀ ਹੈ? ਸੋਭਾ ਸਿੰਘ। ਬੱਲੇ ਜੱਟਾ ਬੱਲੇ ਕਵਿਤਾ ਕਿਸ ਕਵੀ ਦੀ ਹੈ? ਨੰਦ ਲਾਲ ਨੂਰਪੁਰੀ। ਅਕਲ ਦੀ ਗੱਲਾਂ ਕਵਿਤਾ ਦਾ ਲੇਖਕ ਧਨੀ ਰਾਮ ਚਾਤ੍ਰਿਕ। ਮਾਝੇ ਦਾ ਜੀਵਨ ਪੇਸ਼ ਕਰਨ ਵਾਲਾ ਲੇਖਕ ਕਰਤਾਰ ਸਿੰਘ ਦੁੱਗਲ। ਪੂਰਨ ਸਿੰਘ ਦੇ ਲੇਖ ਦਾ ਸਿਰਲੇਖ ਵਤਨ ਦਾ ਪਿਆਰ। ਇਹ ਜਿਹੜਾ ਘਰ ਦਾ ਪਿਆਰ ਉਹ ਪ੍ਰਿੰਸੀਪਲ ਤੇਜਾ ਸਿੰਘ ਦਾ, ਇਸ ਲਈ ਇਹ ਭੁਲੇਖਾ ਪਏਗਾ। ਰੌਣਕ ਬਾਜ਼ਾਰ ਦੀ ਕਿਸ ਦੀ ਕਵਿਤਾ ਹੈ? ਪੂਰਨ ਸਿੰਘ ਦੀ। ਹੀਰ ਰਾਂਝੇ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਦਮੋਦਰ ਨੇ। ਪਿਤਾ ਵੱਲੋਂ ਧੀ ਨੂੰ ਚਿੱਠੀ ਕਿਸ ਨੇ ਲਿਖੀ? ਪੰਡਤ ਨਹਿਰੂ। ਜਨ ਗਣ ਮਨ ਕਿਸ ਨੇ ਲਿਖਿਆ? ਰਵਿੰਦਰਨਾਥ ਟੈਗੋਰ। ਜੈ ਜਵਾਨ ਜੈ ਕਿਸਾਨ ਨਾਰਾ ਕਿਸ ਨੇ ਦਿੱਤਾ? ਲਾਲ ਬਹਾਦਰ ਸ਼ਾਸਤਰੀ। ਗੀਤਾਂਜਲੀ ਕਿਸ ਨੇ ਲਿਖੀ? ਰਵਿੰਦਰਨਾਥ ਟੈਗੋਰ। ਬਾਬਾ ਫਰੀਦ ਜੀ ਕੌਣ ਸਨ? ਸੂਫੀ ਮਤ ਦੇ ਭਗਤ। ਕਿਹੜਾ ਕਵੀ ਪੰਜਾਬ ਦਾ ਮੁੱਖ ਮੰਤਰੀ ਵੀ ਰਿਹਾ? ਗੁਰਮੁਖ ਸਿੰਘ ਮੁਸਾਫਰ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਹੋਏ ਜਵਾਹਰ ਲਾਲ ਨਹਿਰੂ। ਪੰਜਾਬ ਨਾਲ ਸੰਬੰਧਿਤ ਭਾਰਤ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ। ਗੀਤਾ ਦਾ ਉਪਦੇਸ਼ ਸ੍ਰੀ ਕ੍ਰਿਸ਼ਨ ਜੀ ਨੇ ਦਿੱਤਾ। ਆਜ਼ਾਦ ਹਿੰਦ ਸੈਨਾ ਦੇ ਮੁਖੀ ਸੁਭਾਸ਼ ਚੰਦਰ ਬੋਸ। ਜੈਨ ਧਰਮ ਦੇ ਮੋਢੀ ਭਗਵਾਨ ਮਹਾਵੀਰ। ਮੋਰ ਕੌਮੀ ਪੰਛੀ। ਕੌਮੀ ਝੰਡੇ ਦੇ ਤਿੰਨ ਰੰਗ। ਪਾਲਤੂ ਪੰਛੀ ਤੋਤਾ। ਵਫਾਦਾਰ ਜਾਨਵਰ ਕੁੱਤਾ। ਹੁਣ ਇਹ ਜਿਹੜੇ ਸੌਖੇ ਸੌਖੇ ਪ੍ਰਸ਼ਨ ਨੇ, ਇਹ ਕਈ ਵਾਰੀ ਸੌਖੇ ਪ੍ਰਸ਼ਨਾਂ 'ਤੇ ਹੀ ਜ਼ਿਆਦਾ ਜਿਹੜੀ ਹੈ ਉਹ ਦੁਬਿਧਾ ਪੈਦਾ ਹੋਣ ਲੱਗ ਜਾਂਦੀ ਹੈ, ਕਿਉਂਕਿ ਜਿੰਨਾ ਸੌਖਾ ਪ੍ਰਸ਼ਨ ਹੋਏ ਉਹ ਸਾਨੂੰ ਜਿਹੜਾ ਕਨਫਿਊਜ਼ ਕਰ ਦਿੰਦਾ। ਇਸ ਲਈ ਇਹ ਸੌਖੇ ਪ੍ਰਸ਼ਨ ਵੀ ਕਰਕੇ ਜਾਣੇ ਹੈ। ਇਹ ਪਤਾ ਨਹੀਂ ਹੁੰਦਾ ਕਿ ਐਗਜ਼ਾਮੀਨਰ ਨੇ ਕਿਹੜਾ ਜਾਂ ਮੁਕਾਬਲਾ ਕਰਾਉਣ ਵਾਲਿਆਂ ਨੇ ਕਿਹੜਾ ਪ੍ਰਸ਼ਨ ਪੁੱਛ ਲੈਣਾ। ਦੇ ਸ਼ਿਵਾ ਬਰ ਮੋਏ ਹੈ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੀ।
ਰਾਕ ਗਾਰਡਨ ਪੰਜਾਬ ਵਿੱਚ ਕਿੱਥੇ ਹੈ? ਚੰਡੀਗੜ੍ਹ। ਕਲਕੱਤਾ ਪੱਛਮੀ ਬੰਗਾਲ ਦੀ ਰਾਜਧਾਨੀ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਮੁੱਖ ਦਫ਼ਤਰ SAS ਨਗਰ ਮੋਹਾਲੀ। ਜਲਿਆਂਵਾਲਾ ਬਾਗ ਅੰਮ੍ਰਿਤਸਰ। ਆਮ ਖਾਸ ਬਾਗ ਸਰਹੰਦ। ਦੂਖ ਨਿਵਾਰਨ ਸਾਹਿਬ ਪਟਿਆਲਾ। ਬਾਰਾਂਦਰੀ ਪਟਿਆਲਾ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ। ਮੋਹਾਲੀ ਕਿਹੜੇ ਜ਼ਿਲ੍ਹੇ ਵਿੱਚ ਹੈ? ਰੋਪੜ। ਸੁਖਨਾ ਝੀਲ ਚੰਡੀਗੜ੍ਹ। ਹਾਵੜਾ ਪੁਲ ਕਲਕੱਤਾ। ਕੁਤਬ ਮੀਨਾਰ ਦਿੱਲੀ। ਸ਼ਾਲੀਮਾਰ ਬਾਗ ਸ੍ਰੀਨਗਰ। ਰਾਜਾ ਸਾਂਸੀ ਹਵਾਈ ਅੱਡਾ ਅੰਮ੍ਰਿਤਸਰ। ਇਹ ਹੁਣ ਸਾਨੂੰ ਮੋਹਾਲੀ ਵਾਲੇ ਏਅਰਪੋਰਟ ਦਾ ਕੀ ਨਾਮ ਰੱਖਿਆ, ਹਵਾਈ ਅੱਡੇ ਦਾ ਕੀ ਨਾਮ ਰੱਖਿਆ? ਰਾਜਘਾਟ ਕਿਸ ਦੀ ਸਮਾਧ ਹੈ? ਮਹਾਤਮਾ ਗਾਂਧੀ। ਤਾਜ ਮਹਿਲ ਕਿੱਥੇ ਹੈ? ਆਗਰਾ। ਗੇਟਵੇ ਆਫ ਇੰਡੀਆ ਕਿੱਥੇ ਹੈ? ਬੰਬਈ। ਫਿਰੋਜ਼ਪੁਰ ਨੇੜੇ ਸ਼ਹੀਦ ਭਗਤ ਸਿੰਘ ਦਾ ਸਮਾਰਕ ਹੈ। ਪੰਜਾਬ ਦਾ ਮਾਨਚੈਸਟਰ ਕਿਸ ਨੂੰ ਆਖਦੇ ਹਾਂ? ਲੁਧਿਆਣਾ। ਨੇਕ ਚੰਦ ਨੇ ਕਿਹੜਾ ਰਾਕ ਗਾਰਡਨ ਬਣਾਇਆ? ਕਿੱਥੇ ਬਣਾਇਆ? ਚੰਡੀਗੜ੍ਹ ਬਣਾਇਆ। ਕਿਹੜਾ ਗਾਰਡਨ ਬਣਾਇਆ? Rock garden. Bhakra dam ਕਿਹੜੀ ਨਦੀ 'ਤੇ ਬਣਿਆ? ਸਤਲੁਜ 'ਤੇ। ਰਾਜਸਥਾਨ ਦੀ ਰਾਜਧਾਨੀ ਜੈਪੁਰ। ਕਪਿਲ ਦੇਵ ਕ੍ਰਿਕਟ ਨਾਲ ਸੰਬੰਧਿਤ। PT Usha ਦੌੜ ਨਾਲ। ਮਲਿਆਲਮ ਕਿਸ ਪ੍ਰਾਂਤ ਦੀ ਭਾਸ਼ਾ ਹੈ? ਕਰਨਾਟਕ ਦੀ। ਪੰਜਾਬ ਦਾ ਲੋਕ ਨਾਚ ਭੰਗੜਾ। ਖਟਕੜ ਕਲਾਂ ਦਾ ਸੰਬੰਧ ਸ਼ਹੀਦ ਭਗਤ ਸਿੰਘ ਨਾਲ। ਇਹ ਕਈ ਵਾਰੀ ਰਿਪੀਟ ਵੀ ਹੋਏ ਨੇ ਪ੍ਰਸ਼ਨ, ਉਹ ਤੁਹਾਡੀ ਜਿਹੜੀ ਹੈ ਉਹਦੇ ਨਾਲ ਪ੍ਰੈਕਟਿਸ ਹੋ ਜਾਏਗੀ। ਜਲੰਧਰ ਕਿਸ ਸਮਾਨ ਲਈ ਪ੍ਰਸਿੱਧ ਹੈ? ਖੇਡਾਂ ਦਾ ਸਮਾਨ। ਨਾਲੇ ਪਰਾਂਦੇ ਲਈ ਕਿਹੜਾ ਸ਼ਹਿਰ ਮਸ਼ਹੂਰ ਹੈ? ਪਟਿਆਲਾ। ਮਹਾਤਮਾ ਗਾਂਧੀ ਦਾ ਜਨਮ 2 ਅਕਤੂਬਰ, ਗਣਤੰਤਰ ਦਿਵਸ 26 ਜਨਵਰੀ। ਭਾਵ ਇਹਦਾ ਇਹ ਅਰਥ ਲਿਖਣ ਦਾ ਵੀ ਮਿਤੀਆਂ ਜਿਹੜੀਆਂ ਮੁੱਖ ਜਿਹੜੇ ਇਤਿਹਾਸਿਕ ਦਿਨ ਨੇ ਜਾਂ ਦੇਸ਼ ਦੀ ਆਜ਼ਾਦੀ ਨਾਲ ਸੰਬੰਧਿਤ ਨੇ, ਉਹ ਸਾਰੇ ਦਿਨਾਂ ਦੀ ਮਿਤੀ ਸਾਨੂੰ ਯਾਦ ਹੋਵੇ। ਆਜ਼ਾਦੀ ਦਿਵਸ 15 ਅਗਸਤ। ਵਿਸਾਖੀ ਪੰਜਾਬ ਦਾ ਤਿਉਹਾਰ, ਮੁੱਖ ਤਿਉਹਾਰ ਵਿਸਾਖੀ। ਦੀਪਮਾਲਾ ਦੀਵਾਲੀ ਨੂੰ ਕੀਤੀ ਜਾਂਦੀ ਹੈ। ਨੋਬਲ ਇਨਾਮ ਜੇਤੂ ਭਾਰਤੀ ਕਵੀ ਰਵਿੰਦਰਨਾਥ ਟੈਗੋਰ। ਸਿੱਖ ਧਰਮ ਦੇ ਪਹਿਲੇ ਗੁਰੂ ਜੀ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦਾ ਜਨਮ 1469। ਦਸਾਂ ਗੁਰੂਆਂ ਦੇ ਜਨਮ ਦੀ ਮਿਤੀ, ਜੋਤੀ ਜੋਤ ਸਮਾਨ ਦੀ ਮਿਤੀ, ਗੁਰਿਆਈ ਦੀ ਮਿਤੀ, ਇਹਦਾ ਜਿਹੜਾ ਅਭਿਆਸ ਹੈ ਉਹ ਕਰਨਾ। ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਨਨਕਾਣਾ ਸਾਹਿਬ। ਪਿਤਾ ਜੀ ਦਾ ਨਾਮ ਗੁਰੂ ਨਾਨਕ ਦੇਵ ਜੀ ਦੇ ਮਹਿਤਾ ਕਾਲੂ ਜੀ। ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੀ ਯਾਦ ਨਾਲ ਸੰਬੰਧਿਤ। ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿਖੇ ਸ਼ਹੀਦ ਕੀਤਾ ਗਿਆ। ਹੇਮਕੁੰਟ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ।